ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ, ਪਰ ਘਟਨਾਵਾਂ ਬੜੀਆਂ ਹੈਰਾਨ ਕਰਨ ਵਾਲੀਆਂ ਆ ਰਹੀਆਂ ਨੇ। ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਦੇ ਤਹਿਤ ਵੀ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਨੂੰ ਸੁਣ ਕੇ ਲੱਗਦਾ ਕਿ ਕਿਹੜਾ ਯੁੱਧ ਚੱਲ ਰਿਹਾ। ਫਰੀਦਕੋਟ ਦੀ ਇੱਕ ਘਟਨਾ ਹੈ। ਫਰੀਦਕੋਟ ਦੇ ਡਾਕਟਰ ਅੰਬੇਦਕਰ ਨਗਰ ਦੇ ਵਿੱਚ ਦੋ ਮੁੰਡੇ ਮੋਟਰਸਾਈਕਲ ਤੇ ਆਉਂਦੇ ਨੇ। ਮੋਟਰਸਾਈਕਲ ਤੇ ਆ ਕੇ ਇੱਕ ਵਿਅਕਤੀ ਤੋਂ ਕਹਿੰਦੇ ਨੇ ਕਿ ਆਹ ਪੈਸੇ ਲੈ ਤੇ ਸਾਨੂੰ ਚਿੱਟਾ ਲਿਆ ਕੇ ਦੇ। ਉਹ ਵਿਅਕਤੀ ਨੂੰ 12,000 ਰੁਪਈਆ ਫੜਾਉਂਦੇ ਨੇ ਤੇ ਉਹ ਵਿਅਕਤੀ ਚਿੱਟਾ ਲੈਣ ਚਲਾ ਜਾਂਦਾ ਹੈ ਤੇ ਬਦਲੇ ਵਿੱਚ ਕਿ ਜਦੋਂ ਤੱਕ ਮੈਂ ਚਿੱਟਾ ਲੈ ਕੇ ਆਉਣਾ, ਮੇਰਾ ਆਹ ਦੋਸਤ ਜਿਹਨੂੰ ਆਪਣਾ ਮਾਮਾ ਕਹਿੰਦਾ ਸੀ, ਆਹ ਤੁਹਾਡੇ ਕੋਲੇ ਖੜਾ, ਜਦੋਂ ਮੈਂ ਚਿੱਟਾ ਲੈ ਕੇ ਆ ਗਿਆ ਤੇ ਅਸੀਂ ਚਲੇ ਜਾਵਾਂਗੇ। ਉਹ ਵਿਅਕਤੀ 15 ਤੋਂ 20 ਮਿੰਟ ਤੱਕ ਵਾਪਸ ਨਹੀਂ ਆਉਂਦਾ ਤਾਂ ਉਸ ਨੂੰ ਜਿਹੜੇ ਦੋ ਨੌਜਵਾਨ ਚਿੱਟਾ ਲੈ ਕੇ ਆਉਂਦੇ ਨੇ, ਉਹ ਇੱਕ ਵਿਅਕਤੀ ਜਿਹਦਾ ਨਾਂ ਹਰਦੀਪ ਸਿੰਘ ਹੈ, ਜਿਹਨੂੰ ਉਹ ਗਹਿਣੇ ਰੱਖ ਕੇ ਗਿਆ ਹੁੰਦਾ ਉਹਨਾਂ ਕੋਲੇ ਕਿ ਜਦੋਂ ਤੱਕ ਮੈਂ ਨਹੀਂ ਆਉਂਦਾ ਤੁਸੀਂ ਇਹਨੂੰ ਉਹ ਆਪਣੇ ਕੋਲੇ ਖੜਾ, ਇਹ ਤੁਹਾਡੇ ਕੋਲੇ ਖੜਾ ਹੈ। ਤਾਂ ਉਹਨੂੰ ਕਹਿੰਦੇ ਕਿ ਫੋਨ ਲਗਾ ਉਹਨੂੰ ਕਿ ਉਹ ਚਿੱਟਾ ਲੈ ਕੇ ਕਿਉਂ ਨਹੀਂ ਮੁੜਿਆ। ਤਾਂ ਉਹ ਫੋਨ ਲਗਾਉਂਦਾ ਤਾਂ ਉਹ ਕਹਿੰਦਾ ਆ ਗਿਆ, 5 ਮਿੰਟ 'ਚ ਆ ਗਿਆ, 10 ਮਿੰਟ 'ਚ ਆ ਗਿਆ, ਪਰ ਉਹ ਨਹੀਂ ਆਉਂਦਾ। ਤਾਂ ਗੁੱਸੇ ਵਿੱਚ ਆ ਕੇ ਉਹ ਦੋ ਨੌਜਵਾਨ ਜਿਨ੍ਹਾਂ ਦਾ ਨਾਮ ਜਿਹੜਾ ਮਕੰਦ ਸਿੰਘ ਤੇ ਅਮਨਦੀਪ ਸਿੰਘ ਉਰਫ ਬੌਬੀ ਭੁੱਲਰ, ਉਹ ਦੋਨੇ ਨੌਜਵਾਨ ਉਸ ਹਰਦੀਪ ਸਿੰਘ ਨਾਂ ਦੇ ਵਿਅਕਤੀ ਜਿਹਨੂੰ ਉਹ ਗਹਿਣੇ ਧਰ ਕੇ ਗਿਆ ਹੁੰਦਾ ਉਹਨਾਂ ਕੋਲੇ, ਉਹਨੂੰ ਕਿਡਨੈਪ ਕਰਦੇ ਆ, ਲੈ ਕੇ ਉਹ ਮੱਤਾ ਪਿੰਡ ਦੇ ਮੋਟਰ ਤੇ ਉਹਨੂੰ ਕੁੱਟਦੇ ਨੇ, ਉਹਦੇ ਬਲੇਡ ਮਾਰਦੇ ਨੇ, ਉਹਦੇ ਸ਼ਮਕਾਂ ਮਾਰਦੇ ਨੇ ਤੇ ਉਹਨੂੰ ਕਹਿੰਦੇ ਨੇ ਕਿ ਘਰੇ ਫੋਨ ਲਾ, ਘਰੇ ਫੋਨ ਲਾ ਕੇ ਵੀ ਸਾਡਾ ਜਿਹੜਾ 12,000 ਰੁਪਇਆ ਉਹ ਤੇ 3,000 ਕੋਈ ਉਸ ਤੋਂ ਪਹਿਲਾਂ ਲੈਣਾ ਉਹ ਸਾਨੂੰ ਵਾਪਸ ਕਰਵਾ। ਤਾਂ ਜਦੋਂ ਵਿਅਕਤੀ ਘਰੇ ਫੋਨ ਲਗਾਉਂਦਾ, ਘਰਦਿਆਂ ਨੂੰ ਫੋਟੋਆਂ ਪਾਈਆਂ ਜਾਂਦੀਆਂ ਉਹਦੀਆਂ ਬੰਨੇ ਦੀਆਂ, ਜਿਹੜੀਆਂ ਤਸਵੀਰਾਂ ਦੇ ਵਿੱਚ ਬਲਰ ਤੁਹਾਨੂੰ ਦਿਖਾਈ ਦੇ ਰਹੀਆਂ, ਇਹ ਫੋਟੋਆਂ ਉਹਦੀਆਂ ਮੋਟਰ ਤੇ ਬੰਨੇ ਹੋ ਜਾਂਦੀਆਂ ਤੇ ਉਹ ਉਸ ਤੋਂ ਬਾਅਦ ਘਰਦਿਆਂ ਨੂੰ ਹੌਲੀ ਹੌਲੀ ਪਤਾ ਲੱਗਦਾ ਤਾਂ ਉਹ ਉੱਥੋਂ ਉਸ ਨੂੰ ਛੁਡਵਾ ਕੇ ਲੈ ਕੇ ਜਾਂਦੇ ਨੇ, ਛੁਡਵਾ ਕੇ ਲੈ ਕੇ ਜਾਂਦੇ ਨੇ। ਪਰਚਾ ਦਰਜ ਹੁੰਦਾ ਇਹਨਾਂ ਦੋਨੇ ਨੌਜਵਾਨਾਂ ਦੇ ਉੱਤੇ। ਉਸ ਤੋਂ ਬਾਅਦ ਤਾਂ ਹੁਣ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਇੱਕ ਪਾਸੇ ਤਾਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ, ਦੂਜੇ ਪਾਸੇ ਐਡੇ ਵੱਡੇ ਪੱਧਰ ਤੇ ਚਿੱਟਾ ਵੀ ਮਿਲ ਰਿਹਾ। ਲੋਕ ਫਰੀਦਕੋਟ, ਮਤਲਬ ਜੈਤੋ ਹਲਕੇ ਦੇ ਲੋਕ ਫਰੀਦਕੋਟ ਚਿੱਟਾ ਲੈਣ ਜਾਂਦੇ ਨੇ, ਤਾਂ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਫਿਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ ਉਹ ਕਿੱਧਰ ਗਿਆ? ਤੇ ਨਸ਼ੇ ਦੀ ਖਾਤਰ ਮਤਲਬ ਇੱਕ ਚਿੱਟਾ ਲਿਆ ਕੇ ਦੇਣ ਵਾਲਾ ਵਿਅਕਤੀ ਆਪਣੇ ਦੋਸਤ ਤੱਕ ਨੂੰ ਗਿਰਵੀ ਰੱਖ ਜਾਂਦਾ ਗਾਹਕਾਂ ਕੋਲੇ ਕਿ ਜਦੋਂ ਮੈਂ ਲੈ ਆਇਆ ਤਾਂ ਇਹਨੂੰ ਮੈਂ ਲੈ ਜਾਊਂਗਾ। ਇਹ ਹਾਲਾਤ ਬਣੇ ਹੋਏ ਨੇ ਤੇ ਇਹ ਹਾਲਾਤ ਉਸ ਇਲਾਕੇ ਦੇ ਨੇ ਜਿੱਥੇ ਐਸਐਸਪੀ ਪ੍ਰਗਿਆ ਜੈਨ ਦੀ ਅਗਵਾਈ ਦੇ ਵਿੱਚ ਕਈ ਵਾਰ ਜਿਹੜੀ ਆ ਉਹ ਰੇਡ ਵੱਜ ਚੁੱਕੀ ਹੈ, ਕਈ ਵਾਰ ਉੱਥੇ ਕਾਸੋ ਆਪਰੇਸ਼ਨ ਹੋ ਚੁੱਕਿਆ ਹੈ, ਫਿਰ ਚਿੱਟਾ ਕਿਹੜਾ ਖਤਮ ਹੋਇਆ? ਫਿਰ ਇਸ ਤਰੀਕੇ ਦੀਆਂ ਘਟਨਾਵਾਂ ਕਿ ਦੋਸਤ ਨੇ ਦੋਸਤ ਨੂੰ ਗਹਿਣੇ ਰੱਖ ਜਾਣਾ, ਇੱਕ ਚਿੱਟੇ ਵਾਲਾ ਆਪਣੇ ਦੋਸਤ ਨੂੰ ਗਹਿਣੇ ਰੱਖ ਜਾਂਦਾ ਕਿ ਜਦੋਂ ਮੈਂ ਗਾਹਕਾਂ ਨੂੰ ਚਿੱਟਾ ਲਿਆ ਦੂੰਗਾ ਆਪਣਾ ਦੋਸਤ ਲੈ ਜਾਊਂਗਾ। ਉਸ ਤੋਂ ਬਾਅਦ ਉਹ ਵਿਅਕਤੀ ਨੂੰ ਕਿਡਨੈਪ ਕਰ ਲਿਆ ਜਾਂਦਾ, ਉਸ ਨਾਲ ਬਦਤਮੀਜ਼ੀ ਕੀਤੀ ਜਾਂਦੀ ਹੈ, ਕੁੱਟਿਆ ਜਾਂਦਾ, ਮਾਰਿਆ ਜਾਂਦਾ। ਇਸ ਤਰੀਕੇ ਦੇ ਜੁਰਮ ਇਹ ਜ਼ਿਲ੍ਹੇ ਦੇ ਵਿੱਚ ਹੋ ਰਹੇ ਨੇ, ਇਸ ਤਰੀਕੇ ਦੇ ਜੁਰਮ ਪੰਜਾਬ ਦੀ ਧਰਤੀ ਤੇ ਹੋ ਰਹੇ ਨੇ, ਇਸ ਤਰੀਕੇ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਜਿਹੜੀਆਂ ਸੁੰਨ ਕਰ ਦਿੰਦੀਆਂ ਨੇ ਕਿ ਆਹ ਕੀ ਹੋ ਰਿਹਾ, ਇਹ ਕਿਸ ਤਰੀਕੇ ਨਾਲ ਹੋ ਰਿਹਾ। ਉਹ ਵਿਅਕਤੀ ਲੰਮਾ ਸਮਾਂ ਕਿਡਨੈਪ ਰਹਿੰਦਾ। ਅਸੀਂ ਮੈਡੀਕਲ ਕਾਲਜ ਵਿੱਚ ਇਸ ਵਕਤ ਵਿਅਕਤੀ ਦਾਖਲ ਹੈ, ਉਹਦੇ ਕੋਲੇ ਗਏ, ਹਰਦੀਪ ਸਿੰਘ ਕੋਲੇ, ਮੈਡੀਕਲ ਕਾਲਜ ਦੇ ਵਿੱਚ ਜਿਹੜੀ ਵੀਡੀਓ ਰਿਕਾਰਡਿੰਗ ਤੇ ਮਨਾਹੀ ਹੈ, ਇਸ ਕਰਕੇ ਅਸੀਂ ਉਹਦੀ ਆਡੀਓ interview ਕਰਕੇ ਆਏ ਹਾਂ। ਉਹ ਸਾਰੀ interview ਪਿੱਛੇ ਉਹ ਇੱਕ ਇੱਕ ਘਟਨਾ ਦਾ ਵਰਣਨ ਦੱਸੂਗਾ ਕਿ ਕਿਸ ਕਿਸ ਤਰੀਕੇ ਦੇ ਨਾਲ ਕੀ ਕੋਈ ਸਭ ਵਾਪਰਿਆ। ਤਾਂ ਉਹ ਧਿਆਨ ਨਾਲ ਸੁਣਿਓ, ਪੁਲਿਸ ਦਾ ਹੀ ਪੱਖ ਲੈਂਦੇ ਆ, ਉਸ ਤੋਂ ਪਿੱਛੇ ਗੌਰ ਨਾਲ ਸੁਣਿਓ ਸਾਰੀ ਖਬਰ ਨੂੰ।
ਕਹਾਣੀ ਨੂੰ ਵੀ ਦੱਸਦਾ ਜੀ, ਮੈਂ ਖੜਾ ਸੀਗਾ ਉੱਥੇ ਉਹਦੇ ਕੋਲੇ। ਉਹਨੇ ਕੀ ਕੀਤਾ, ਕੋਈ ਮੁੰਡੇ, ਉਹ ਦੋ ਮੁੰਡੇ ਜਿਹੜੇ ਸੀਗੇ ਉਹ ਸਮਾਨ ਲੈਣ ਆਏ ਸੀ ਕੋਈ ਉਹਨਾਂ ਤੋਂ, ਅਤੇ ਮੈਨੂੰ ਕਹਿੰਦੇ ਮਾਮਾ 10 ਮਿੰਟ ਇਹਦੇ ਕੋਲੇ ਖੜੀ, ਬਸ ਮੈਂ ਆ ਗਿਆ, ਇਹਨਾਂ ਨੂੰ ਸਮਾਨ ਲਿਆ ਕੇ ਦੇ ਦਾਂ। ਠੀਕ ਹੈ ਜੀ। ਮੈਂ ਉਹਨਾਂ ਕੋਲੇ ਖੜ੍ਹ ਗਿਆ, ਮੈਂ ਕਿਹਾ ਮੈਂ ਘਰੇ ਜਾਂਦਾ। ਨਹੀਂ, ਕਹਿੰਦਾ ਤੂੰ 10 ਮਿੰਟ ਹੀ ਖੜ੍ਹ, ਮੈਂ ਚੱਲਦੇ ਹਾਂ ਘਰੇ, 10 ਮਿੰਟ ਖੜ੍ਹ ਜਾ, ਮੈਂ ਆ ਗਿਆ। ਮੈਂ ਕਿਹਾ ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਉਹਨੇ 10-15 ਮਿੰਟਾਂ ਬਾਅਦ ਉਹਨੇ ਮੇਰੇ ਫੋਨ 'ਤੇ ਫੋਨ ਲਾ ਤਾ। ਮੈਨੂੰ ਕਹਿੰਦਾ ਮਾਮਾ ਜਿਹੜੇ ਬੰਦੇ ਕੋਲੋਂ ਮੈਂ ਸਮਾਨ ਲੈਣ ਗਿਆ ਸੀ ਉਹ ਬੰਦਾ ਪੈਸੇ ਲੈ ਕੇ ਭੱਜ ਗਿਆ। ਮੈਂ ਕਿਹਾ ਵੀ ਮੈਨੂੰ ਨਹੀਂ ਪਤਾ, ਤੂੰ ਇਹਨਾਂ ਨੂੰ ਕਹਿ ਦੇ ਆ ਜਿਹੜੇ ਮੁੰਡੇ ਖੜ੍ਹੇ ਆ ਵੀ ਮੈਨੂੰ ਕੋਈ ਨਹੀਂ। ਉਹ ਮੁੰਡਿਆਂ ਨਾਲ ਮੈਂ ਆਪਦੇ ਫੋਨ ਤੋਂ ਮੈਂ ਗੱਲ ਕਰਾ ਤੀ। ਉਹਨਾਂ ਨੇ ਗੱਲ ਕੀਤੀ ਅਤੇ ਉਹਨਾਂ ਨੇ ਗੱਲ ਕਰਕੇ ਮੇਰਾ ਫੋਨ ਪਾ ਲਿਆ ਜੇਬ 'ਚ।
ਅੱਛਾ।
ਹਾਂਜੀ। ਅਤੇ ਮੈਨੂੰ ਕਹਿੰਦੇ ਵੀ, ਮੈਂ ਕਿਹਾ ਬਈ ਮੇਰਾ ਫੋਨ ਤਾਂ, ਤੂੰ ਮੇਰੇ ਫੋਨ ਦਾ ਕੀ ਲਈ ਜਾਂਦਾ? ਕਹਿੰਦੇ ਤੂੰ ਉਹਦੇ ਨਾਲ ਦਾ, ਤੂੰ ਉਹਦੇ ਨਾਲ ਰਲਿਆ, ਉਹ ਪੈਸੇ ਦੀ ਕਲਟੀ ਪਾਈ ਜਾਂਦਾ ਸਾਨੂੰ।
ਅੱਛਾ।
ਮੈਂ ਕਿਹਾ ਵੀਰੇ ਇਹ ਗੱਲ ਦਾ ਮੈਨੂੰ ਨਹੀਂ ਪਤਾ, ਵਾਹਿਗੁਰੂ ਜੀ ਕਾ ਮੈਨੂੰ ਇਹ ਗੱਲ ਦਾ ਪਤਾ ਨਹੀਂ ਵੀ ਕਲਟੀ ਪਾਈ ਜਾਂਦਾ ਨਹੀਂ ਪਾਈ ਜਾਂਦਾ, ਤੁਸੀਂ ਉਹਦੇ ਨਾਲ ਗੱਲ ਕਰ ਲਓ। ਮੈਂ ਮੇਰੇ ਫੋਨ ਤੋਂ ਗੱਲ ਕਰਾ, ਮੈਂ ਉਹਨੂੰ ਕਹਿੰਦਾ ਬਈ ਗੱਲ ਕਰ ਇਹਨਾਂ ਨਾਲ, ਮੇਰਾ ਪੈਸੇ ਵਾਪਸ ਦਿਓ ਇਹਨਾਂ ਦੇ, ਜੇ ਨਹੀਂ ਤਾਂ। ਉਹ ਕਹਿੰਦਾ ਮੇਰੀ ਗੱਲ ਨਹੀਂ ਕਰਾਉਣੀ, ਕਹਿੰਦਾ ਮੈਨੂੰ ਘਰ ਦਿਖਾ ਇਹਨਾਂ ਦਾ। ਮੈਂ ਮੈਨੂੰ ਕਹਿੰਦੇ, ਮੈਂ ਕਿਹਾ ਚਲੋ ਦਿਖਾ ਦਿੰਦਾ ਘਰ ਉਹਨਾਂ ਦਾ, ਅਤੇ ਸਾਨੂੰ ਮਿਲਾ। ਕਹਿੰਦੇ ਮੈਨੂੰ ਮੋਟਰਸਾਈਕਲ 'ਤੇ ਬਹਿ ਗਿਆ ਉਹਨਾਂ ਮਗਰ, ਮੈਂ ਮੇਰੇ ਮਗਰ ਬਹਿ ਗਿਆ। ਉਹ ਤੋਂ ਬਾਅਦ ਮੈਂ ਉਹਨਾਂ ਨੇ ਐਵੇਂ ਫੋਨ ਕੰਨ ਨੂੰ ਲਾ ਕੇ ਪਰਾਂ ਨੂੰ ਮੋੜ ਲਿਆ। ਮੈਂ ਕਿਹਾ ਇੱਧਰ ਕਿੱਧਰ ਜਾਈ ਜਾਂਦੇ ਆ? ਮੈਨੂੰ ਕਹਿੰਦੇ ਉਹ ਉੱਥੇ ਖੜ੍ਹਾ, ਕਹਿੰਦੇ ਉਹ ਸਾਡੀ ਗੱਲ ਹੋਈ, ਉਹ ਕਹਿੰਦਾ ਉੱਥੇ ਖੜ੍ਹਾ। ਉਹ ਤੋਂ ਬਾਅਦ ਰੋਡ 'ਤੇ ਚੜ੍ਹਾ ਕੇ ਇਹਨਾਂ ਨੇ ਮੋਟਰਸਾਈਕਲ ਭਜਾ ਲਿਆ। ਜਦੋਂ ਮੈਂ ਮੋਟਰਸਾਈਕਲ ਹਿੱਲਦਾ ਜੂਈ ਕਰਦਾ ਹੀ, ਮਗਰਲੇ ਨੇ ਮੇਰੀਆਂ ਬਾਹਾਂ ਮਰੋੜ ਕੇ ਬੰਨ੍ਹ ਲਈਆਂ ਜੀ।
ਅੱਛਾ।
ਬੰਨ੍ਹ ਲਿਆ ਜੀ। ਉਸ ਤੋਂ ਬਾਅਦ ਮੈਂ ਇਹ ਲੈ ਗਏ, ਪਹਿਲਾਂ ਤਾਂ ਮੈਨੂੰ ਨੈਟ ਢੈਪੇ ਵਾਲੀ ਨਹਿਰ ਟੱਪ ਕੇ ਉੱਥੇ ਦਰੱਖਤਾਂ ਦੇ ਨਾਲ ਬੰਨ੍ਹ ਲਿਆ ਮੈਨੂੰ ਇਹਨਾਂ ਨੇ ਆ ਬਾਹਾਂ ਦੇ ਉੱਥੇ ਇਹਨਾਂ ਨੇ ਆਵੇ ਛਾਂਟੇ ਛੂੰਟੇ ਮਾਰੇ ਮੇਰੇ ਇਹਨਾਂ ਨੇ ਸਾਰੇ ਆ ਬੰਨ੍ਹ ਕੇ। ਮੈਨੂੰ ਕਹਿੰਦੇ ਪੈਸੇ ਦਵਾ ਦੇ। ਮੈਂ ਮੁੰਡੇ ਨੂੰ ਉਹਨੂੰ ਫੋਨ ਲਾਇਆ ਹੋਇਆ, ਮੈਂ ਕਿਹਾ ਗੱਲ ਕਰਾ। ਮੈਂ ਕਿਹਾ ਬਾਈ ਇਹਨਾਂ ਦੇ ਜਿਹੜੇ ਪੈਸੇ ਧੇਲੇ ਦੇ, ਅਗਲੇ ਮੈਨੂੰ ਟੌਰਚਰ ਕਰੀ ਜਾਂਦੇ ਆ।
ਵੀ ਤੈਨੂੰ ਤਿੱਤਰ ਲੱਗ ਗਏ ਉੱਥੇ ਮਤਲਬ।
ਹਾਂਜੀ ਹਾਂਜੀ। ਉਸ ਤੋਂ ਬਾਅਦ ਵੀ ਕੀ ਹੋਇਆ, ਉਹ ਉਹਨਾਂ ਨੇ ਕਿਤੇ ਗਾਲੋ ਮੰਦੀ ਹੋਈ ਗਿਆ, ਕੋਈ ਨਹੀਂ ਮੈਂ ਕਢਾ ਲੂੰਗਾ ਪੈਸੇ। ਉਹ ਇੰਨੇ ਖੌਰ 'ਚ ਹੋਰ ਮੈਨੂੰ ਟੌਰਚਰ ਕਰਦੇ ਸੀ, ਕਦੀ ਮੇਰੇ ਲੱਤ 'ਤੇ ਬਲੇਡ ਮਾਰ ਦਿੰਦੇ ਸੀ ਇੱਥੇ, ਕਦੇ ਮੇਰੀ ਢੂਈ 'ਚ ਮਾਰ ਦਿੰਦੇ ਸੀਗੇ। ਅਤੇ ਉਹਨਾਂ ਨੇ ਮੈਨੂੰ ਐਂ ਬੰਨ੍ਹ ਲਿਆ ਜੀ। ਆਹ ਦੇਖੋ ਫੋਟੋਆਂ।
ਕਿੱਥੇ ਢਹਿ ਪਈ ਨਹਿਰ ਤੇ?
ਹਾਂ, ਉੱਥੇ ਮੋਟਰ 'ਤੇ ਆਹ ਵੇਖੋ ਫੋਟੋਆਂ। ਮੇਰੇ ਫੋਨ 'ਤੇ ਹੀ ਫੋਟੋਆਂ ਖਿੱਚ ਕੇ ਸਾਡੇ ਘਰਦਿਆਂ ਨੂੰ ਪਾਈ ਜਾਂਦੇ ਸੀਗੇ। ਕਹਿੰਦੇ ਸੀ ਵੀ ਹੁਣ 12,000 ਰੁਪਈਆ ਇਹ ਆ, ਕਹਿੰਦੇ 3,000 ਉਹਨਾਂ ਤੋਂ ਪਹਿਲਾਂ ਦਾ ਲੈਣਾ ਸੀ, ਕਹਿੰਦੇ 15,000 ਰੁਪਈਆ ਸਾਡਾ ਦੇ ਦੂਗਾ, ਤੁਹਾਡਾ ਬੰਦਾ ਛੱਡ ਦਾਂਗੇ। ਉਹ ਕਹਿੰਦੇ ਵੀ ਅਸੀਂ 15,000 ਰੁਪਈਆ, ਮੇਰਾ ਭਰਾ ਕਹਿੰਦਾ ਮੈਂ ਪਾ ਦਿੰਦਾ, ਦੇ ਦਿੰਦਾ, ਵੀ ਸਾਨੂੰ ਦੱਸ ਕਿੱਥੇ ਦੇ ਦਿੰਦੇ।
ਠੀਕ ਹੈ,
ਕਹਿੰਦੇ ਨਹੀਂ ਗੂਗਲ ਪੇ ਕਰੋ, ਗੂਗਲ ਪੇ ਕਰੋਗੇ ਤਾਂ ਫਿਰ ਛੱਡਾਂਗੇ ਤੁਹਾਡਾ ਬੰਦਾ, ਨਹੀਂ ਛੱਡਣਾ ਨਹੀਂ। ਉਹਨਾਂ ਨੇ ਮੈਨੂੰ ਐਂ ਬੰਨੀ ਰੱਖਿਆ, ਦੇਖੋ ਇੱਦਾਂ।
ਦਿਖਾਇਓ।
ਆਹ ਦੇਖੋ ਜੀ, ਆਹ ਮੋਟਰ 'ਤੇ ਬੰਨੇ ਹੋਏ ਦੇਖੋ।
ਅੱਛਾ, ਐਂ ਬੰਨੀ ਰੱਖਿਆ ਹੈ।
ਹਾਂਜੀ, ਅਤੇ ਇੱਕ ਉਹਨਾਂ ਕੋਲੇ ਥਾਪਾ ਸੀਗਾ, ਸਾਰੇ ਨੀਲ, ਆਹ ਦੇਖੋ ਸਾਰੇ ਨੀਲ ਪਏ ਮੇਰੇ ਇੱਥੇ ਮਾਰ ਮਾਰ ਉਹਨਾਂ ਨੇ। ਅਤੇ ਹਾਂ, ਇਹ ਉਹਨਾਂ ਦਾ ਰੌਲਾ ਆਪਾਂ ਨੂੰ ਮੈਨੂੰ
ਓਕੇ। ਨਹੀਂ, ਰੌਲਾ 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 ਮਤਲਬ ਤੁਹਾਨੂੰ ਕਾਹਤੋਂ ਖੜਾ ਗਿਆ ਸੀ ਉੱਥੇ? ਕੌਣ ਖੜਾਇਆ ਗਿਆ ਸੀ ਤੁਹਾਨੂੰ?
ਉਹ ਕ੍ਰਿਸ਼ਨ ਮੁੰਡਾ ਜਿਹੜਾ ਸਾਡੇ ਗੁਆਂਢ 'ਚ ਰਹਿੰਦਾ ਮੁੰਡਾ, ਮੈਨੂੰ ਕਹਿੰਦਾ 10 ਮਿੰਟ ਖੜ੍ਹ ਇੱਥੇ, ਮੈਂ ਇਹਨੂੰ ਲਿਆ ਕੇ ਦੇ ਦਾਂ ਦਵਾਈ।
ਅੱਛਾ, ਤੁਹਾਨੂੰ ਕੀ ਖੜਾ ਗਿਆ ਉੱਥੇ? ਹਾਂ,
ਉਹ ਸਮਾਨ ਸਮੂਨ ਲੈਣ ਆਏ ਸੀ ਇਹਦੇ ਤੋਂ ਮੁੰਡੇ ਤਾਂ, ਹਾਂ ਚਿੱਟੇ ਲੈਣ ਆਏ ਸੀ।
ਸਮਾਨ ਮਤਲਬ ਚਿੱਟਾ? ਠੀਕ ਹੈ।
ਅਤੇ ਆਪਾਂ ਨੂੰ ਰੱਬ ਜਾਣਦਾ ਆਪਾਂ ਨੂੰ ਕਿੰਨਾ ਵਿੱਚ ਲੇਖਾਂ ਦੇ। ਮੈਂ ਕੰਮ ਕਰਦਾ ਗੁਜਰਾਤ 'ਚ ਜੀ, ਮੈਂ ਆਉਣਾ ਮਹੀਨਾ ਖੰਡ ਕਿਤੇ ਆਉਣਾ ਇੱਥੇ, ਅਤੇ ਉਹ ਤੋਂ ਬਾਅਦ ਫਿਰ ਉੱਥੇ ਚਲਾ ਜਾਂਦਾ।
ਓਕੇ। ਹੂੰ। ਓਕੇ।
ਮੈਂ ਖੜ੍ਹ ਗਿਆ, ਮੈਨੂੰ ਕੀ ਪਤਾ ਸੀ ਹੁਣ ਆਹ ਕੰਮ ਹੋਣਾ। ਇਹਨਾਂ ਨੇ ਕਹਾਣੀ ਹੈ ਵੀ ਕਿਤੇ ਮੁੜ ਕੇ ਉਸ ਤੋਂ ਬਾਅਦ ਮੈਂ ਕਹਿੰਦੇ ਬਈ ਅਸੀਂ 25,000 ਲਵਾਂਗੇ ਫੇਰ ਛੱਡਾਂਗੇ।
ਹੂੰ।
ਮੈਂ ਕਿਹਾ ਯਾਰ 25,000 ਮੈਂ ਕਿੱਥੋਂ ਦਊਂਗਾ, ਮੈਂ ਗਰੀਬ ਬੰਦਾ।
ਹੂੰ।
ਫਿਰ ਕਹਿੰਦੇ 30,000 ਰੁਪਈਆ ਦੇਣਗੇ ਤਾਂ ਛੱਡਣਾ ਨਹੀਂ, ਨਹੀਂ ਤੁਹਾਡੇ ਬੰਦੇ ਨੂੰ ਮਾਰ ਕੇ ਨਹਿਰ 'ਚ ਸੁੱਟਣ ਲਈ। ਅਤੇ ਹਾਂਜੀ, ਮੈਂ ਜਦੋਂ ਫਿਰ ਮਾੜਾ ਜਿਹਾ ਉੱਚਾ ਬੋਲਦਾ ਸੀ, ਕਦੇ ਬੈਟ ਮਾਰਦੇ ਸੀ, ਕਦੇ ਮੇਰੇ ਮੂੰਹ 'ਤੇ ਮਾਰਦੇ ਸੀ।
ਅੱਛਾ। ਹੂੰ।
ਅਤੇ ਆਹ ਢੂਹੀ 'ਤੇ ਵੇਖੋ ਸਾਰੇ ਉਹਨਾਂ ਨੇ ਬਲੇਡ ਬਲੂਡ ਮਾਰੇ ਮੇਰੇ।
ਠੀਕ ਹੈ। ਪਿੱਛੇ ਮਾਰੇ ਵੇ ਹੈਂ?
ਹਾਂਜੀ ਹਾਂਜੀ, ਆਹ ਵੇ ਗਿੱਲੀਆਂ ਸ਼ਾਟੀਆਂ ਮਾਰਦੇ ਸੀ ਜਦੋਂ ਨਿਸ਼ਾਨ ਆਵੇ ਸਾਰੇ।
ਆਹ ਵੇ ਪਿੱਛੇ ਵੱਜੇ ਵੇ ਇੱਥੇ। ਓਕੇ।
ਅਤੇ ਆਹ ਮੇਰੇ ਸਾਰੇ ਮਾਰ ਮਾਰ ਫੱਟੇ ਉਹਨਾਂ ਨੇ, ਆਹ ਲਾਲ ਕੀਤਾ ਬੰਨੇ ਨੂੰ।
ਠੀਕ ਹੈ।
ਹੁਣ ਮੇਰਾ ਬੰਨਿਆ ਸੀ, ਮੇਰੇ ਵੱਸ ਨਹੀਂ ਕੋਈ ਚੱਲਦਾ ਸੀ ਜੀ।
ਨਹੀਂ ਚੱਲਦਾ।
ਹਾਂਜੀ, ਅਤੇ ਫਿਰ ਉਹਨਾਂ ਨੇ ਕੀ ਕੀਤਾ ਸਰ, ਉਹ ਤੋਂ ਬਾਅਦ ਮੈਂ 30,000 ਰੁਪਈਆ ਕਹਿੰਦੇ ਸਾਨੂੰ ਦਊਂਗੇ ਤਾਂ ਛੱਡਾਂਗੇ ਤੁਹਾਡਾ ਬੰਦਾ। ਆਪਣੇ ਘਰ ਦੇ ਮੁੰਡੇ ਲੱਭਦੇ ਲੱਭਾਉਂਦੇ, ਲੋਕੇਸ਼ਨ ਕਦੀ ਉਸ ਫੋਨ ਤੋਂ ਕਰਦੇ ਸੀ, ਕਦੀ ਉਸ ਤੋਂ ਕਰਦੇ, ਐਂ ਲੱਭਦੇ ਲੱਭਾਉਂਦੇ ਮੁੰਡੇ ਆਪਣੇ ਚਲੇ ਗਏ ਉੱਥੇ। ਉਹ ਤੋਂ ਬਾਅਦ ਇਹਨਾਂ ਨੇ ਛੁਡਾ ਲਿਆ। ਜਿਹੜੇ ਉੱਥੇ ਜ਼ਿਮੀਂਦਾਰਾਂ ਦੇ ਘਰ ਸੀਗੇ, ਉਹ ਉਹਨਾਂ ਨੇ ਸਾਰੇ ਕਹਿੰਦੇ ਵੀ ਕੀ ਕੀ ਰੌਲਾ ਦੱਸੋ, ਕਾਹਤੋਂ ਲੜੀ ਜਾਂਦੇ? ਉਹ ਕਹਿੰਦੇ ਵੀ ਐਂ ਕਰਕੇ ਮੁੰਡੇ ਨੂੰ ਬੰਨੀ ਬੈਠੇ ਆ ਦੁਪਹਿਰ ਦੇ ਮੋਟਰ 'ਤੇ ਇੱਥੇ।
ਹੂੰ।
ਫਿਰ ਉਹ ਜ਼ਿਮੀਂਦਾਰ ਕਹਿੰਦੇ ਵੀ ਇਹਨਾਂ ਵਾਸਤੇ ਮਾੜੀ ਗੱਲ ਆ ਵੀ ਨਸ਼ਾ ਵੇਚਦੇ ਆ, ਕਰਦੇ ਆ, ਪਿੰਡ ਦੇ ਵੀ ਉਹਨਾਂ ਦੇ ਕਹਿੰਦੇ ਇਹ ਨਸ਼ਾ ਵੇਚਦੇ ਪੀਂਦੇ ਵੀ ਆ। ਮੈਂ ਕਿਹਾ ਮੈਨੂੰ ਨਹੀਂ ਪਤਾ, ਜਿਹੜੇ ਉਹ ਬੰਦੇ ਨੇ ਪੈਸੇ ਲਏ ਤੂੰ ਹੁਣ ਵੀ ਚੱਲ ਵੜ, ਮੈਂ ਉਹ ਬੰਦੇ ਕਹਿ ਦੂੰਗਾ ਬਈ ਬੰਦੇ ਜਿਹੜਾ ਇਹਨਾਂ ਦਾ ਪੈਸਾ ਧੇਲਾ ਇਹਨਾਂ ਦਾ ਦੇ ਵੀ ਇਹਨਾਂ ਦਾ ਨਿਬੇੜ। ਉਹ ਕਹਿੰਦੇ ਸਾਨੂੰ ਤਾਂ 30,000 ਰੁਪਈਆ ਚਾਹੀਦਾ।
ਹੂੰ।
ਇਸ ਤਰ੍ਹਾਂ ਮੈਨੂੰ ਬੰਨੀ ਰੱਖਿਆ ਉਹਨਾਂ ਨੇ, ਮੁੜ ਕੇ ਟੌਰਚਰ ਕਰਦੇ ਰਹੇ ਜੀ।
ਤੁਹਾਡਾ ਪਿੰਡ ਕਿਹੜਾ ਹੈ?
ਮੇਰਾ ਪਿੰਡ ਕੋਟਕਪੂਰਾ, ਮੈਂ ਫਰੀਦਕੋਟ ਇੱਥੇ ਰਹਿੰਦਾ ਜੀ, ਕੰਮਿਆਣੀ ਗੇਟ ਮੱਛੀ ਵਾਲਾ ਚੌਂਕ।
ਫਰੀਦਕੋਟ ਕਿੱਥੇ? ਮੱਛੀ ਵਾਲਾ ਚੌਂਕ 'ਚ।
ਹਾਂਜੀ,
ਤੇ ਜਿਹੜਾ ਤੁਸੀਂ ਚਿੱਟਾ, ਮਤਲਬ ਜਿਹੜੇ ਬੰਦੇ ਚਿੱਟਾ ਲੈਣ ਗਏ ਸੀ, ਉਹ ਕਿੱਥੋਂ ਲੈਣ ਗਏ ਸੀ?
ਉਹ ਫਿਰ ਆਪਣਾ ਮੁਹੱਲੇ 'ਚ ਕਦੋਂ ਲੈਣ ਗਿਆ ਸੀ, ਇਹ ਨਹੀਂ ਆਪਣਾ ਵਿਹੜੇ 'ਚ ਉੱਥੇ ਮੱਛੀ ਵਾਲਾ ਚੌਂਕ 'ਚ।
ਮਹੱਲਾ ਕਿਹੜਾ? ਮੱਛੀ ਵਾਲੇ ਚੌਂਕ 'ਚ।
ਹਾਂਜੀ ਹਾਂ, ਮਿਲ ਜਾਂਦਾ ਉਹ ਤੋਂ ਲੈਣ, ਤਾਂ ਹੀ ਲੈਣ ਗਿਆ ਸੀਗਾ ਜੀ।
ਉੱਥੇ ਚਿੱਟਾ ਮਿਲਦਾ?
ਫਿਰ ਜੇ ਮਿਲਦਾ ਹੋਊਗਾ ਤਾਂ ਤਾਂ ਹੀ ਕਿਸੇ ਕੋਲੋਂ ਲੈਣ ਗਿਆ ਹੋਊਗਾ।
ਹੂੰ। ਤੁਹਾਨੂੰ ਉੱਥੇ ਇਹ ਖੜਾ ਗਿਆ, ਮਤਲਬ ਤੁਹਾਨੂੰ ਗਿਰਵੀ ਰੱਖ ਗਿਆ ਉਹ?
ਨਹੀਂ ਨਹੀਂ, ਗਿਰਵੀ ਨਹੀਂ ਰੱਖ ਗਿਆ, ਅਸੀਂ ਖੜ੍ਹੇ ਸੀਗੇ ਮੋੜ 'ਤੇ, ਖੜ੍ਹਾ ਗੱਲਾਂ ਕਰੀ ਜਾਂਦੇ ਸੀ।
ਹਾਂ ਹਾਂ ਹਾਂ
ਉਹ ਦੋ ਜਣੇ ਮੁੰਡੇ ਮੋਟਰਸਾਈਕਲ 'ਤੇ ਆਏ ਅਤੇ ਉਹ ਉਹਨਾਂ ਨਾਲ ਉਹਨਾਂ ਨੇ ਗੱਲਬਾਤ ਕੀਤੀ।
ਹਾਂ
ਮੇਰੇ ਸਾਹਮਣੇ ਮੁੰਡਿਆਂ ਨੇ ਪੈਸੇ ਦਿੱਤੇ ਆ ਉਹਨੂੰ, 12,000 ਰੁਪਈਆ ਗਿਣ ਕੇ ਦਿੱਤਾ ਮੇਰੇ ਸਾਹਮਣੇ।
ਹਾਂ ਹਾਂ ਹਾਂ।
ਅਤੇ ਮੈਨੂੰ ਕਹਿੰਦੇ ਵੀ 10 ਮਿੰਟ ਇੱਥੇ ਖੜ੍ਹੀ ਮਾਮਾ ਇਹਨਾਂ ਕੋਲੇ, ਉਹ ਮੁੰਡਿਆਂ ਕੋਲੇ, ਅਤੇ ਮੈਂ ਆ ਗਿਆ 10 ਮਿੰਟਾਂ 'ਚ।
ਮੈਂ ਕਿਹਾ ਭਰਾਵਾ ਤੂੰ ਆਪਦਾ ਨਿਬੇੜ, ਮੈਂ ਘਰੇ ਚੱਲਿਆ। ਨਹੀਂ ਕਹਿੰਦਾ ਮੈਂ 10 ਮਿੰਟਾਂ 'ਚ ਹੀ ਆ ਗਿਆ, ਫਿਰ ਚੱਲਦੇ ਹਾਂ ਘਰੇ ਇਕੱਠੇ।
ਤੁਹਾਡਾ ਭਾਂਜਾ ਸੀ?
ਭਾਂਜਾ ਹੀ ਲੱਗਦਾ ਜੀ ਮੇਰੇ ਆਪਣੇ ਮਾਮੇ।
ਊਂ ਸਕਾ ਤਾਂ ਨਹੀਂ?
ਹਾਂ।
ਊਂ ਸਕਾ ਨਹੀਂ?
ਹਾਂ, ਸਕਾ ਨਹੀਂ ਜੀ, ਵਿਹੜੇ 'ਚੋਂ ਹੀ ਆ।
ਠੀਕ ਹੈ।
ਤੂੰ ਮਾਮਾ ਹੀ ਕਹਿੰਦਾ ਮੈਨੂੰ ਉਹ।
ਠੀਕ ਹੈ।
ਤੇ ਐਦਾਂ ਕਰਕੇ ਮੈਨੂੰ ਉਹਨਾਂ ਕੋਲੇ ਖੜਾ ਗਿਆ ਜੀ।
ਹਾਂ।
ਤੇ ਉਹ ਉਹਦੀ ਖੋਰ 'ਚ ਮੈਨੂੰ ਲੈ ਕੇ ਚੱਕ ਕੇ ਉੱਥੇ, ਕਹਿੰਦੇ ਤੈਨੂੰ ਮੋਟਰ ਤੇ ਉੱਥੇ ਆਪਦੇ ਉੱਥੇ ਲੈ ਜਾਵਾਂਗੇ, ਪਿੰਡ ਆਊਗਾ ਤਾਂ ਪੈਸੇ ਦੇਣ ਤਾਂ ਫੇਰ ਅਸੀਂ ਛੱਡਾਂਗੇ, ਨਹੀਂ ਤੇ ਦੇਣ ਛੱਡਾਂਗੇ।
ਉਹ ਮਤਲਬ 12,000 ਰੁਪਇਆ ਉਹਨਾਂ ਨੇ ਸਮਾਨ ਲਿਆਉਣ ਦਿੱਤਾ ਉਹਨੂੰ?
ਹਾਂਜੀ ਦਿੱਤਾ ਜੀ, ਤੇ ਮੇਰੇ ਸਾਹਮਣੇ ਦਿੱਤਾ ਜੀ।
ਤੁਹਾਡੇ ਸਾਹਮਣੇ ਦਿੱਤਾ?
ਸਾਹਮਣੇ ਦਿੱਤਾ। ਮੇਰੇ ਨਹੀਂ ਮੁੜਿਆ ਜੀ।
ਉਹ ਸਮਾਨ ਲੈ ਕੇ ਮੁੜਿਆ ਨਹੀਂ? ਕਿੰਨਾ ਚਿਰ ਨਹੀਂ ਮੁੜਿਆ ਉਹ?
ਉਹ 15-20 ਮਿੰਟ ਨਹੀਂ ਆਇਆ ਜੀ।
15-20 ਮਿੰਟ ਬਾਅਦ ਤੁਹਾਨੂੰ ਚੱਕ ਲਿਆ ਉਹਨਾਂ ਨੇ?
ਹਾਂਜੀ, 15-20 ਮਿੰਟਾਂ ਬਾਅਦ ਜਦੋਂ ਉਹਨੇ ਕਾਲ ਕੀਤੀ ਬਈ ਯਾਰ ਜਿਹੜੇ ਬੰਦੇ ਨੇ ਮੈਂ ਪੈਸੇ ਫੜਾਏ ਸੀ ਉਹ ਲੈ ਕੇ ਭੱਜ ਗਿਆ।
ਹਾਂ।
ਉਹ ਮੈਨੂੰ ਕਹਿੰਦੇ ਤੂੰ ਨਾ ਰਲਿਆ, ਤੁਹਾਡੇ ਦੋਵਾਂ ਦਾ ਇੱਕ ਗੱਲਬਾਤ ਆ ਵੀ ਤੁਸੀਂ ਦੋਨਾਂ ਨੇ ਰਲ ਕੇ ਕੀਤਾ। ਮੈਂ ਕਿਹਾ ਯਾਰ ਮੇਰੀ ਕੋਈ ਗੱਲਬਾਤ ਨਹੀਂ, ਫੋਨ ਲਾ ਲਾ, ਮੇਰਾ ਫੋਨ ਦੇ ਦਿਓ ਕੱਢ ਕੇ ਜੇਬ ਵਿੱਚ, ਮੈਂ ਹੁਣੇ ਫੋਨ ਲਾ ਕੇ ਉਹਨੂੰ ਕਹਿੰਦਾ ਬਾਈ ਜਿਹੜੇ ਇਹਨਾਂ ਦੇ ਪੈਸੇ ਆ ਦੇ, ਅਗਲੇ ਮੈਨੂੰ ਫੜੀ ਬੈਠੇ ਆ।
ਓਕੇ।
ਤੇ ਉਹਨਾਂ ਨੇ ਮੇਰਾ ਫੋਨ ਨਹੀਂ ਦਿੱਤਾ, ਮੇਰੇ ਜੇਬ 'ਚ ਪਾ ਲਿਆ ਤੇ ਮੈਨੂੰ ਐ ਮੋਟਰਸਾਈਕਲ ਦੇ ਵਿੱਚ ਬੰਨ ਲਿਆ।
ਫਿਰ ਤੁਹਾਨੂੰ ਕਿੱਥੇ ਲੈ ਗਏ ਸੀ, ਕਿੱਥੇ ਕਿੱਥੇ ਲੈ ਗਏ ਆ?
ਪੈਪੀ ਨਹਿਰ ਤੋਂ ਅਗਲੇ ਪਾਸੇ ਹੀ ਉੱਥੇ ਖੇਤਾਂ 'ਚ ਮੋਟਰ ਆ। ਪਹਿਲਾਂ ਤਾਂ ਊਂ ਇੱਕ ਪਈ ਤੇ ਦਰਖਤ ਨਾਲ ਬੰਨੀ ਰੱਖਿਆ।
ਹੂੰ।
ਉਸ ਤੋਂ ਬਾਅਦ ਮੈਂ ਉਹਨਾਂ ਨੇ ਉਸ ਤੋਂ ਬਾਅਦ ਕਹਿੰਦੇ ਵੀ ਇਹਨਾਂ ਦੇ ਘਰ ਦੇ ਨਾ ਆ ਜਾਣ। ਉਸ ਤੋਂ ਬਾਅਦ ਮੈਂ ਮੈਨੂੰ ਇੱਕ ਥਾਂ ਤੇ ਹੋਰ ਲੈ ਕੇ ਖੇਤ ਪਈ ਜੀ ਕੋਲੇ।
ਹੂੰ।
ਉਸ ਤੋਂ ਬਾਅਦ ਮੈਂ ਇੱਕ ਮੋਟਰ ਆ ਖੇਤ ਦੇ ਵਿਚਾਲੇ ਜਮਾਂ ਖੇਤਾਂ ਦੇ, ਉੱਥੇ ਇਹਨਾਂ ਨੇ ਬੰਨੀ ਰੱਖਿਆ ਮੈਨੂੰ।
ਹੂੰ। ਉੱਥੇ ਬੰਨੀ ਰੱਖਿਆ, ਫਿਰ ਛੱਡਿਆ ਕਿਵੇਂ?
ਹਾਂ, ਛੱਡਿਆ ਕਿਵੇਂ, ਮੁੰਡੇ ਲੱਭਦੇ ਲੱਭਾਉਂਦੇ ਚਲੇ ਗਏ ਜੀ ਲੱਭਣ ਮੈਨੂੰ ਉੱਥੇ ਮੈਨੂੰ, ਤੇ ਐਂ ਕਰਕੇ ਲੱਭਦੇ ਲੱਭਾਉਂਦੇ ਗਏ। ਉਹਨਾਂ ਦੇ ਪਿੰਡ 'ਚੋਂ ਕਿਸੇ ਨੂੰ ਪੁੱਛਿਆ ਵੀ ਫਲਾਨੇ ਨਾਂ ਦਾ ਬੰਦਾ ਯਾਰ ਇੱਥੇ ਰਹਿੰਦਾ, ਉਹ ਪਿੰਡ ਵਾਲੇ ਕਹਿੰਦੇ ਵੀ ਰਹਿੰਦਾ ਤਾਂ ਹੈ, ਉਹਨਾਂ ਦੀ ਮੋਟਰ ਕਿੱਥੇ ਆ? ਕਿਉਂਕਿ ਜਦੋਂ ਇਹਨਾਂ ਨੇ ਫੋਟੋਆਂ ਪਾਈਆਂ ਸਾਡੇ ਘਰਦਿਆਂ ਨੂੰ, ਉਹ ਘਰ ਦੇ ਕਹਿੰਦੇ ਵੀ ਕਿ ਮੋਟਰ ਤੇ ਬੰਨਿਆ। ਉਹ ਕਹਿੰਦੇ ਵੀ ਐਂ ਕਰਕੇ ਵੀ ਫਲਾਨੇ ਨਾਂ ਦਾ ਬੰਦਾ ਵੀ ਕਿੱਥੇ ਮਿਲੂਗਾ ਯਾਰ? ਉਹ ਕਹਿੰਦੇ ਪਤਾ ਨਹੀਂ ਚਾਹੀਦਾ, ਉਹਨਾਂ ਦੀ ਮੋਟਰ ਉੱਥੇ ਆ, ਮੋਟਰ ਤੇ ਹੋ ਸਕਦਾ।
ਹੂੰ। ਹੂੰ।
ਉੱਥੇ ਜਦੋਂ ਲੱਭਦੇ ਲੱਭਾਉਂਦੇ, ਮੋਟਰਾਂ ਇੰਨੀਆਂ ਸੀ, ਹੁਣ ਲੱਭਦੇ ਲੱਭਾਉਂਦੇ ਰਹੇ, ਹੋਰ ਕਿਤੇ ਨਹੀਂ ਲੱਭਿਆ। ਉਹ ਇੱਕ ਮੋਟਰਸਾਈਕਲ ਦੇ ਮੂਹਰੇ, ਮੋਟਰ ਦੇ ਮੂਹਰੇ ਮੋਟਰਸਾਈਕਲ ਖੜਾ ਸੀ ਇਹਨਾਂ ਦਾ।
ਹਾਂ। ਹਾਂ।
ਉਹ ਮੋਟਰਸਾਈਕਲ ਨੂੰ ਲੋਕੇਸ਼ਨ ਕਰਕੇ ਚਲੇ ਗਏ ਵੀ ਮੋਟਰਸਾਈਕਲ ਖੜਾ ਵੀ ਉੱਥੇ ਨਾ ਹੋਣ।
ਹੂੰ।
ਇਹ ਜਦੋਂ ਉਹਨਾਂ ਨੇ ਵੇਖਿਆ ਮੁੰਡੇ ਆਉਂਦੇ, ਇਹਨਾਂ ਨੇ ਮੈਨੂੰ ਬੂਹਾ ਲਾ ਕੇ ਤੇ ਆਪ ਚਲੇ ਗਏ। ਜਦੋਂ ਮੇਰੇ ਭਰਾ ਹੁਣੀ ਪੁੱਛਣ ਲੱਗ ਗਏ ਵੀ ਯਾਰ ਇੱਥੇ ਮੁੰਡਾ ਤਾਂ ਨਹੀਂ ਵੇਖਿਆ ਯਾਰ, ਕੋਈ ਮੁੰਡੇ ਲੈ ਕੇ ਜਾਂਦੇ।
ਹੂੰ।
ਮੈਂ ਅੰਦਰੋਂ ਆਵਾਜ਼ ਦੇਤੀ, ਐਂ ਮੁੰਡਿਆਂ ਨੇ ਆਪਣੇ ਹੱਥੋਂ ਪਾਈ ਹੋ ਗਏ ਉਹਨਾਂ ਨਾਲ, ਹੱਥੋਂ ਪਾਈ ਹੋ ਗਏ ਉਹਨਾਂ ਨੇ, ਕੁਛ ਆਪਣੇ ਵੀ ਮੁੰਡੇ ਨੇ ਵੱਜੇ, ਕੁਛ ਉਹਨਾਂ ਦੇ, ਐਂ ਕਰ।
ਜਿਹੜੇ ਉਹ ਬੰਦੇ ਸੀ ਇਹਨਾਂ ਤੁਹਾਨੂੰ ਕਿਡਨੈਪ ਕੀਤਾ ਸੀ, ਉਹ ਕਿੱਥੋਂ ਦੇ ਸੀ?
ਉਹ ਜੀ ਮੱਤੇ ਸਾਈਡ ਤੇ ਸੀ ਕਹਿੰਦੇ।
ਮੱਤੇ ਸਾਈਡ ਦੇ ਸੀ?
ਹਾਂਜੀ।
ਮਤਲਬ ਇੱਥੋਂ ਚਿੱਟਾ ਲੈਣ ਆਉਂਦੇ ਆ ਉਹ ਫਰੀਦਕੋਟ?
ਹਾਂਜੀ, ਫਰੀਦਕੋਟ ਤੋਂ ਲੈਣ ਆ ਰਹੇ ਸੀ।
ਠੀਕ ਹੈ, ਤੁਸੀਂ ਚਿੱਟਾ ਲਾਉਣੇ ਆ?
ਨਹੀਂ ਜੀ, ਮੈਂ ਪੱਕੀ ਗੱਲ ਹੈ ਜੀ।
ਪੱਕੀ ਗੱਲ ਹੈ?
ਮੈਂ ਡਰਾਈਵਰ ਬੰਦਾ, ਮਾਲ ਮੂਲ ਖਾਣ ਵਾਲਾ, ਮੈਂ ਚਿੱਟਾ ਵਗੈਰਾ ਮੈਂ ਕੁਛ ਨਹੀਂ ਹੁੰਦਾ। ਮੈਂ ਗੁਜਰਾਤ 'ਚ ਕੰਮ ਕਰਦਾ, ਮੈਂ ਮਹੀਨਾ ਖੰਡ ਆਉਣਾ, ਜਿੱਥੇ ਮਹੱਲੇ 'ਚ ਜਿਹਨੂੰ ਮਰਜ਼ੀ ਗਵਾਹੀ ਲੈ ਲਓ, ਮਹੀਨਾ ਖੰਡ ਆਉਣਾ, ਫਿਰ ਮੈਂ 3 ਮਹੀਨੇ ਉੱਧਰ ਕੰਮ ਕਰ।
ਮਤਲਬ ਕਿਵੇਂ? ਇਹ ਕਿਡਨੈਪ ਵੀ ਤੁਸੀਂ ਹੁੰਦੇ ਹੋ, ਰਿਸ਼ਤੇ ਨਾਲ ਤੁਹਾਡੇ ਤੇ ਪਰਚਾ ਪਾਇਆ ਜਾ ਰਿਹਾ?
ਹਾਂ, ਸਾਡੇ ਬੰਦਿਆਂ ਦੀ ਪਰਚਾ ਪਾਇਆ ਜਾ ਰਿਹਾ।
ਮਤਲਬ ਉਹ ਜਿਹੜੇ ਉਹ ਬੰਦੇ ਸੀ ਉਹ ਫੜੇ ਪੁਲਿਸ ਨੇ?
ਹਾਂ, ਉਹ ਜਿਹੜੇ ਉਹ ਮੁੰਡੇ ਜਿਹੜੇ
ਜਿਹੜੇ ਤੁਹਾਨੂੰ ਕਿਡਨੈਪ ਕਰਕੇ ਲੈ ਗਏ ਆ?
ਨਹੀਂ ਜੀ, ਉਹ ਨਹੀਂ ਫੜੇ।
ਹੈਂ?
ਇਹ ਦਾਖਲ ਹੈ।
ਹਾਂਜੀ, ਇੱਕ ਨੂੰ ਛੁੱਟੀ ਮਿਲ ਗਈ, ਇੱਕ ਦਾਖਲਾ ਜੀ।
ਠੀਕ ਹੈ, ਓਕੇ। ਮਤਲਬ ਉਹ ਮੱਤੇ ਏਰੀਆ ਯਾਨੀ ਕਿ ਜੈਤੋ ਏਰੀਆ ਚੋਂ ਫਰੀਦਕੋਟ ਚਿੱਟਾ ਲੈਣ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, 12,000 ਰੁਪਏ ਦਾ।
12,000 ਰੁਪਇਆ ਮੇਰੇ ਸਾਹਮਣੇ ਦਿੱਤਾ ਜੀ, ਮੈਂ ਝੂਠ ਨਹੀਂ ਮਾਰੂੰਗਾ ਭਲਾ ਜੀ, ਮੈਨੂੰ ਮਾਮਾ ਹੀ ਕਹਿੰਦਾ।
ਹੂੰ। ਤੇ ਜਿਹੜਾ ਤੁਹਾਨੂੰ ਮਾਮਾ ਕਹਿੰਦਾ ਸੀ ਫਿਰ ਉਹ ਮੁੜਿਆ ਹੀ ਨਹੀਂ, ਉਹ ਤੁਹਾਡੇ ਘਰੇ ਵੀ ਨਹੀਂ ਆਇਆ ਹਜੇ ਤੱਕ?
ਨਹੀਂ ਜੀ, ਨਹੀਂ ਜੀ।
ਉਹ ਮਿਲਿਆ ਹੀ ਨਹੀਂ?
ਉਹਨਾਂ ਨੂੰ ਪੁਲਿਸ ਨੇ ਬਾਅਦ ਮੈਂ ਉਹਨਾਂ ਦੇ ਪੁਲਿਸ ਵਾਲਿਆਂ ਨੇ ਜਦੋਂ ਗੱਲ ਸੀ, ਪੁਲਿਸ ਵਾਲਿਆਂ ਨੇ ਉਹਨਾਂ ਦੀ ਵਾਈਫ ਨੂੰ ਚੱਕ ਲਿਆ, ਉਦੋਂ ਬਾਅਦ ਮੈਂ ਪੇਸ਼ ਹੋਇਆ।
ਹੂੰ।
ਹੁਣ ਉਹ ਵੀ ਅੰਦਰ ਹੀ ਆ ਮੁੰਡਾ ਜੀ।
ਅੱਛਾ ਅੱਛਾ ਅੱਛਾ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਤੁਸੀਂ ਕੀ ਚਾਹੁੰਦੇ ਆ?
ਸਰ ਚਾਹੁੰਦੇ ਕੀ ਆ, ਬਸ ਇੱਕਦਮ ਮੈਨੂੰ ਨਜਾਇਜ਼ ਉਹਨਾਂ ਨੇ ਕੀਤਾ, ਠੀਕ ਹੈ ਜੀ, ਟੌਰਚਰ ਕਰਦੇ ਰਹੇ।
ਹਾਂ।
ਚਲੋ ਉਹ ਤਾਂ ਜਿਹੜਾ ਉਹ ਹੁਣ ਕਰ ਗਿਆ ਕਰ ਗਿਆ, ਵੀ ਸਾਡੇ ਜਿਹੜੇ ਹੁਣ ਸ਼ੋਰ ਮੈਨੂੰ ਲੱਭਣ ਕਰਨ ਲੱਗੇ, ਜਿਹੜੇ ਨਾਲ ਦੇ ਚੱਕ ਲਏ ਆ, ਉਹਨਾਂ ਨੂੰ ਤਾਂ ਕਿਉਂ ਇੰਨਾ ਟੌਰਚਰ ਕਰ ਰਹੇ ਜੀ?
ਹੂੰ।
ਹੁਣ ਮੇਰੇ ਭਾਂਜੇ ਭਰਾਵਾਂ ਨੂੰ, ਸਾਰੇ ਪਰਿਵਾਰ ਨੂੰ ਚੱਕੀ ਬੈਠੇ ਆ।
ਠੀਕ ਹੈ।
ਇੱਕ ਮੇਰੇ ਤੇ ਮੇਰੀ ਕੋਈ ਗਲਤੀ ਨਹੀਂ, ਕੁਛ ਨਹੀਂ ਗਾ, ਵੀ ਮੈਂ ਚੱਲ ਕਹਿ ਕੇ ਮਾਮਾ ਕਹਿੰਦਾ ਮੈਨੂੰ ਕਹਿ ਕੇ ਖੜ੍ਹ ਜਾ ਕੋਈ 2 ਮਿੰਟ, ਮੈਂ ਖੜ੍ਹ ਗਿਆ, ਵਿੱਚੋਂ ਕੋਈ ਲੈਣਾ ਨਹੀਂ ਦੇਣਾ ਨਹੀਂ। ਹਾਂ, ਮੁੰਡਿਆਂ ਨੇ ਮੇਰੇ ਸਾਹਮਣੇ 12,000 ਦਿੱਤਾ ਉਹਨੂੰ,
ਉਹ 12,000 ਚੱਕਰ ਝਗੜੇ ਤੁਸੀਂ ਗਏ।
ਬਸ ਰਗੜਿਆ ਮੈਂ ਗਿਆ ਜੀ।
ਹੂੰ। ਉਹ ਕਹਿੰਦੇ ਵੀ ਜਾਂ ਤਾਂ ਪੈਸੇ ਮੁੜਵਾ, ਨਹੀਂ ਤੈਨੂੰ ਕੁੱਟਾਂ।
ਹਾਂ, ਉਹ ਕਹਿੰਦੇ ਵੀ ਤੈਨੂੰ ਮਾਮਾ ਕਹਿੰਦਾ ਸੀ ਉਹ, ਤੁਸੀਂ
ਫਿਰ ਇਹਦਾ ਮਤਲਬ ਤਾਂ ਤੁਹਾਨੂੰ ਇੱਕ ਹਿਸਾਬ ਨਾਲ ਉਹਨਾਂ ਕੋਲੇ ਗਹਿਣੇ ਹੀ ਰੱਖ ਗਿਆ ਵੀ ਜਿੰਨੇ ਚਿਰ ਮੈਂ ਨਹੀਂ ਆਉਂਦਾ।
ਬਸ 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 ਜੀ, ਮਰਜ਼ੀ ਸਮਝ ਲਓ ਜੀ।
ਹਾਂ
ਬਸ ਮੈਂ ਗੁਆਂਢ ਮੱਥੇ ਰਹਿੰਦੇ ਸੀ, ਇੱਕ ਖੜ੍ਹੇ ਸੀ ਮੋੜ 'ਤੇ, ਉਹ ਆ ਗਏ ਸਾਡੇ ਕੋਲੇ ਮੋਟਰਸਾਈਕਲ ਦੇ ਉੱਤੇ, ਫੋਨ 'ਤੇ ਗੱਲ ਕਰਕੇ ਉਹਦੇ ਨਾਲ।
ਹਾਂ। ਹੂੰ।
ਅਤੇ ਨਹੀਂ ਜੀ, ਮੇਰੇ ਨਾਲ ਕਦੀ ਮੇਲ ਨਹੀਂ ਹੋਏ ਬੰਦਿਆਂ ਨਾਲ, ਪਹਿਲੀ ਵਾਰੀ ਹੋਇਆ।
ਉਹ ਪਹਿਲਾਂ ਕਦੇ ਬੰਦੇ ਮਿਲੇ ਤੁਹਾਨੂੰ? ਪਹਿਲੀ ਵਾਰੀ ਹੋਇਆ। ਜਿਹੜੇ ਮਾਮਾ ਕਹਿੰਦੇ ਆ ਉਹ ਮਿਲਦਾ ਰਹਿੰਦਾ ਹੈ ਜਦੋਂ ਤੁਸੀਂ ਆਉਣੇ ਮਿਲਦਾ।
ਹਾਂ, ਉਹ ਮਿਲਦਾ ਰਹਿੰਦਾ ਜੀ। ਹਾਂਜੀ, ਉਹ ਮੁੰਡੇ ਵੀ ਕਹਿੰਦੇ ਸੀ, ਕਹਿੰਦੇ ਸਾਨੂੰ 3 ਮਹੀਨੇ ਹੋ ਗਏ ਇਹਦੇ ਕੋਲੇ ਆਉਂਦਿਆਂ ਨੂੰ।
ਠੀਕ ਹੈ, ਠੀਕ।
ਉਹ ਮੁੰਡਿਆਂ ਨੇ ਮੈਨੂੰ ਇਹ ਗੱਲ ਕਹੀ ਆ, ਮੈਂ ਆਖਿਆ ਮੈਨੂੰ ਹਾਂ, ਸਾਨੂੰ ਆਉਂਦੇ ਆ ਉਹਦੇ ਕੋਲੇ ਸਹੀ।
ਵੀ 3 ਮਹੀਨੇ ਹੋ ਗਏ ਵੀ ਇੱਥੋਂ ਨਸ਼ਾ ਲੈਣ ਆਉਂਦੇ ਨੂੰ।
ਹਾਂ, ਉਹ ਮੁੰਡੇ ਕੋਲੇ।
ਠੀਕ ਹੈ।
ਹਾਂਜੀ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਠੀਕ ਹੈ। ਪਿਤਾ ਦਾ ਨਾਮ?
ਜੋਗਿੰਦਰ ਸਿੰਘ,
ਵਾਸੀ?
ਵਾਸੀ ਕੋਟਕਪੂਰਾ ਜੀ।
ਠੀਕ ਹੈ ਜੀ, ਧੰਨਵਾਦ।